ਲੀਵਰ ਦੇ ਲਈ ਖਰਾਬ ਹੋ ਸਕਦੀਆਂ ਨੇ ਇਹ ਵਾਲੀਆਂ ਨੌਕਰੀਆਂ। ਜੀ ਹਾਂ, ਅੱਜ ਦੇ ਸਮੇਂ ਦੇ ਵਿੱਚ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਹਰ ਕੋਈ ਕਮਾਉਣ ਦੇ ਲਈ, ਚੰਗੀ ਜ਼ਿੰਦਗੀ ਜਿਉਣ ਦੇ ਲਈ ਨੌਕਰੀ ਤਾਂ ਕਰਦਾ ਹੈ, ਪਰ ਨੌਕਰੀ ਕੁਝ ਨੌਕਰੀਆਂ ਅਜਿਹੀਆਂ ਹੁੰਦੀਆਂ ਨੇ ਜੋ ਕਿ ਤੁਹਾਡਾ ਲੀਵਰ ਖਰਾਬ ਕਰ ਸਕਦੀਆਂ ਨੇ। ਉਹ ਕਿਹੜੀ-ਕਿਹੜੀ Jobs ਨੇ, ਉਸ ਦੇ ਬਾਰੇ ਅੱਜ ਅਸੀਂ ਗੱਲ ਕਰਾਂਗੇ। ਤਾਂ ਵੀਡੀਓ ਤੁਹਾਡੇ ਲਈ ਹੈ, ਜ਼ਰੂਰ ਸੁਣਿਓ, ਖਾਸ ਕਰਕੇ ਜਿਹੜੇ ਲੋਕ ਦਫ਼ਤਰ ਜਾਂਦੇ ਨੇ, ਅਲੱਗ-ਅਲੱਗ ਜੋ ਕਿ Jobs ਕਰਦੇ ਨੇ। ਤਾਂ ਲੋਕ ਅਕਸਰ ਜੋ ਕਿ ਦਫ਼ਤਰ ਦੇ ਵਿੱਚ ਦਿਨ ਰਾਤ ਸਖਤ ਮਿਹਨਤ ਕਰਦੇ ਨੇ ਤਾਂ ਜੋ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਜੀ ਸਕਣ, ਪਰ ਜੇਕਰ ਤੁਹਾਨੂੰ ਪਤਾ ਲੱਗੇ ਕਿ ਤੁਸੀਂ ਜੋ ਕੰਮ ਕਰਦੇ ਹੋ ਉਹ ਤੁਹਾਡੇ ਲੀਵਰ ਨੂੰ ਨੁਕਸਾਨ ਪਹੁੰਚਾ ਰਿਹਾ ਹੈ, ਤਾਂ ਕੀ ਹੋਵੇਗਾ? ਦਰਅਸਲ ਇਹ ਕੰਮ ਸਿੱਧੇ ਤੌਰ ਦੇ ਉੱਤੇ ਤੁਹਾਡੇ ਲੀਵਰ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ, ਪਰ ਜੇਕਰ ਤੁਸੀਂ ਇਹਨਾਂ ਨੂੰ ਕਰਦੇ ਰਹਿੰਦੇ ਹੋ ਲਗਾਤਾਰ, ਤਾਂ ਤੁਹਾਨੂੰ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਸ਼ੁਰੂ ਹੋ ਸਕਦਾ ਹੈ, ਜਿਸ ਦੇ ਵਿੱਚ ਲੀਵਰ ਦੀਆਂ ਸਮੱਸਿਆਵਾਂ ਵੀ ਸ਼ਾਮਿਲ ਨੇ। ਤਾਂ ਆਓ ਜਾਣਦੇ ਹਾਂ ਉਹ ਕਿਹੜੀਆਂ-ਕਿਹੜੀਆਂ Jobs ਨੇ, ਕਿਹੜੀ-ਕਿਹੜੀ ਨੌਕਰੀ ਨੇ। ਸਭ ਤੋਂ ਪਹਿਲਾਂ ਹੈ ਪੂਰੇ ਸਮੇਂ ਬੈਠ ਕੇ ਕੀਤੀਆਂ ਜਾਣ ਵਾਲੀਆਂ ਨੌਕਰੀਆਂ। ਇਸ ਦੇ ਵਿੱਚ ਪਹਿਲੇ ਨੰਬਰ ਤੇ ਹੈ ਉਹ ਨੌਕਰੀਆਂ ਆਉਂਦੀਆਂ ਨੇ ਜਿਨ੍ਹਾਂ ਦੇ ਲਈ ਲੋਕਾਂ ਨੂੰ ਸਾਰਾ ਦਿਨ ਬੈਠਣਾ ਪੈਂਦਾ ਹੈ। ਜਰਨਲ ਆਫ ਹੈਪੇਟੋਲੋਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਵੱਡਾ ਅਧਿਐਨ ਦਰਸਾਉਂਦਾ ਹੈ ਕਿ ਜੋ ਲੋਕ ਘੰਟਿਆਂ ਤੱਕ ਬੈਠਦੇ ਨੇ, ਉਹਨਾਂ ਦੇ ਵਿੱਚ ਫੈਟੀ ਲੀਵਰ ਦਾ ਢਾਈ ਗੁਣਾ ਵੱਧ ਖਤਰਾ ਹੁੰਦਾ ਹੈ। ਅਮਰੀਕਨ ਜਰਨਲ ਆਫ ਗੈਸਟ੍ਰੋਐਂਟਰੋਲੋਜੀ ਦੋ ਹਜ਼ਾਰ ਪੰਦਰਾਂ ਨੇ ਇਹ ਵੀ ਪਾਇਆ ਹੈਗਾ ਕਿ ਦਫ਼ਤਰ ਅਤੇ ਕੰਪਿਊਟਰ ਦੇ ਨਾਲ ਸੰਬੰਧਿਤ ਨੌਕਰੀਆਂ ਲਗਾਤਾਰ ਉੱਚੇ ਹੋਏ ਜਿਗਰ ਦੇ ਜੋ ਕਿ ਐਂਜ਼ਾਈਮਾਂ ਦੇ ਨਾਲ ਜੁੜੀਆਂ ਹੋਈਆਂ ਨੇ। ਜਦੋਂ ਸਰੀਰ ਲੰਬੇ ਸਮੇਂ ਤੱਕ ਇੱਕ ਸਥਿਤੀ ਦੇ ਵਿੱਚ ਰਹਿੰਦਾ ਹੈ ਤਾਂ ਖੂਨ ਦਾ ਪ੍ਰਭਾਵ ਹੌਲੀ ਹੋ ਜਾਂਦਾ ਹੈ ਤੇ ਹੌਲੀ ਹੌਲੀ ਚਰਬੀ ਇਕੱਠੀ ਸ਼ੁਰੂ ਹੋ ਜੋ ਕਿ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਨਾਲ ਲੀਵਰ ਦੇ ਉੱਤੇ ਦਬਾਅ ਪੈਂਦਾ। ਫਿਰ ਕੈਮੀਕਲ ਵਾਲੀਆਂ ਨੌਕਰੀਆਂ। ਜੀ ਹਾਂ, ਬੈਠ ਕੇ ਕੰਮ ਕਰਨ ਤੋਂ ਬਾਅਦ ਦੂਜਾ ਸਭ ਤੋਂ ਨੁਕਸਾਨਦਾਇਕ ਕੰਮ ਹੈਗਾ ਰਸਾਇਣਾਂ ਦੇ ਸੰਪਰਕ ਦੇ ਵਿੱਚ ਆਉਣਾ। ਫੈਕਟਰੀ ਜੋ ਕਿ ਫੈਕਟਰੀਆਂ, ਪੇਂਟ, ਪਲਾਸਟਿਕ ਤੇ ਪੈਟਰੋਲੀਅਮ, ਸਫਾਈ ਏਜੰਟ ਜਾਂ ਫਿਰ ਕਿਸੇ ਵੀ ਕਿਸਮ ਦੇ ਰਸਾਇਣ ਦੇ ਆਲੇ ਦੁਆਲੇ ਕੰਮ ਕਰਨ ਵਾਲੇ ਲੋਕ ਲਗਾਤਾਰ ਖਤਰੇ ਦੇ ਵਿੱਚ ਰਹਿੰਦੇ ਨੇ। ਵਿਸ਼ਵ ਸਿਹਤ ਸੰਗਠਨ ਰਿਪੋਰਟ ਜੋ ਕਿ ਕਰਦਾ ਹੈ ਕਿ ਬਹੁਤ ਸਾਰੇ ਰਸਾਇਣਿਕ ਸਿੱਧੇ ਤੌਰ ਦੇ ਉੱਤੇ ਲੀਵਰ ਨੂੰ ਨੁਕਸਾਨ ਪਹੁੰਚਾਉਂਦੇ ਨੇ। ਫਿਰ ਆਉਂਦੀ ਹੈ ਨਾਈਟ ਸ਼ਿਫਟ। ਜੀ ਹਾਂ, ਰਾਤ ਨੂੰ ਕੰਮ ਕਰਨ ਦੇ ਨਾਲ ਸਰੀਰ ਦੀ ਕੁਦਰਤੀ ਜੋ ਕਿ ਸਰਕੇਡੀਅਨ ਰਿਧਮ ਦੇ ਵਿੱਚ ਵਿਘਨ ਪੈਂਦਾ ਹੈ ਤੇ ਹਾਰਵਰਡ ਕੈਮੀਕਲ ਸਕੂਲ ਦੀ ਦੋ ਹਜ਼ਾਰ ਅਠਾਰਾਂ ਦੀ ਖੋਜ ਦੇ ਜੋ ਕਿ ਖੋਜ ਸੁਝਾਅ ਦਿੰਦੀ ਹੈ ਕਿ ਰਾਤ ਨੂੰ ਕੰਮ ਕਰਨ ਵਾਲਿਆਂ ਸ਼ਿਫਟਾਂ ਦੇ ਵਿੱਚ ਚਰਬੀ ਤੇਜ਼ੀ ਦੇ ਨਾਲ ਬਣਦੀ ਹੈ। ਰਾਤ ਨੂੰ ਜਾਗਦੇ ਰਹਿਣ ਦੇ ਨਾਲ ਜਿਗਰ ਦੀ ਕੁਦਰਤੀ ਮੁਰੰਮਤ ਨੂੰ ਰੋਕਿਆ ਜਾਂਦਾ ਹੈ, ਜਿਸ ਦੇ ਨਾਲ ਸਮੇਂ ਤੋਂ ਪਹਿਲਾਂ ਕਮਜ਼ੋਰੀ ਆਉਂਦੀ ਹੈ। ਫਿਰ ਟੈਨਸ਼ਨ ਵਾਲੀ ਨੌਕਰੀ, ਤਣਾਅਪੂਰਨ ਨੌਕਰੀਆਂ। ਜੀ ਹਾਂ, ਇਨਸਾਨ ਇੱਕ ਆਰਾਮਦਾਇਕ ਨੌਕਰੀ ਚਾਹੁੰਦਾ ਹੈ, ਪਰ ਬਹੁਤ ਘੱਟ ਨੌਕਰੀਆਂ ਮਿਲਦੀਆਂ ਨੇ, ਜਿਵੇਂ ਕਿ ਡਰਾਈਵਿੰਗ, ਕਾਲ ਸੈਂਟਰ ਨੌਕਰੀਆਂ, ਡਿਲੀਵਰੀ ਨੌਕਰੀਆਂ, ਪੁਲਿਸ ਅਤੇ ਸੁਰੱਖਿਆ ਗਾਰਡ ਵਾਲੀ ਨੌਕਰੀਆਂ ਦੇ ਵਿੱਚ ਰੋਜ਼ਾਨਾ ਤਣਾਅ ਸ਼ਾਮਲ ਹੁੰਦਾ ਹੈ। ਅਮਰੀਕਨ ਲੀਵਰ ਫਾਊਂਡੇਸ਼ਨ ਰਿਪੋਰਟ ਜੋ ਕਿ ਜੋ ਕਿ ਕਰਦੀ ਹੈ ਕਿ ਲੰਬੇ ਸਮੇਂ ਤੋਂ ਤਣਾਅ ਸਰੀਰ ਦੇ ਵਿੱਚ ਕੋਰਟੀਸੋਲ ਦੇ ਪੱਧਰ ਨੂੰ ਵਧਾਉਂਦਾ ਹੈ, ਜੋ ਕਿ ਜਿਗਰ ਦੇ ਵਿੱਚ ਸੋਜਸ਼ ਅਤੇ ਚਰਬੀ ਇਕੱਠਾ ਕਰਨ ਦੇ ਵਿੱਚ ਯੋਗਦਾਨ ਪਾਉਂਦਾ ਹੈ। ਇਸ ਦੇ ਲਈ ਤੁਹਾਨੂੰ ਸਟ੍ਰੈਸ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤੇ ਆਪਣੀ ਨੌਕਰੀ ਨੂੰ ਨੌਕਰੀ ਵਾਂਗ ਸਮਝਣਾ ਚਾਹੀਦਾ, ਭਾਵੇਂ ਉਹ ਤੁਹਾਡਾ ਕੰਮ ਦਾ ਬੋਝ ਕੁਝ ਵੀ ਹੋਵੇ, ਪਰ ਆਪਣੇ ਸਰੀਰ ਦੇ ਉੱਤੇ ਉਸ ਕੰਮ ਨੂੰ ਹਾਵੀ ਨਹੀਂ ਹੋਣ ਦੇਣਾ ਚਾਹੀਦਾ।